ਦਿੱਲੀ ਦੀ ਹਾਰ ਮਗਰੋਂ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਅੱਜ ਉਹ ਮੀਟਿੰਗ ਹੋਵੇਗੀ। ਅੱਜ ਦਿੱਲੀ ਦੇ ਵਿੱਚ ਇਹ ਮੀਟਿੰਗ ਕਨਵੀਨਰ ਅਰਵਿੰਦ ਕੇਜਰੀਵਾਲ ਸੰਬੋਧਨ ਕਰਨਗੇ ਔਰ ਉਸ ਮੀਟਿੰਗ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦੇ ਸਾਰੇ ਵਿਧਾਇਕ ਜਿਹੜੇ ਨੇ, ਉਹਨਾਂ ਨੂੰ ਪਹੁੰਚਣ ਦਾ ਆਦੇਸ਼ ਹੋਇਆ ਸੀ ਔਰ ਉਹ ਪਹੁੰਚੇ ਹੈ। ਦੱਸਿਆ ਜਾ ਰਿਹਾ ਹੈ ਕਿ ਅੱਜ ਉਹ ਮੀਟਿੰਗ ਹੋਣ ਜਾ ਰਹੀ ਹੈ। ਲੰਘੇ ਕੱਲ੍ਹ ਤੱਕ ਸਾਰੇ ਵਿਧਾਇਕ ਕਹਿੰਦੇ ਦਿੱਲੀ ਪਹੁੰਚ ਚੁੱਕੇ ਸੀ। ਹੁਣ ਇਸ ਮੀਟਿੰਗ ਦਾ ਮਜਮੂਨ ਕੀ ਹੈਗਾ ਆ? ਹੁਣ ਤਾਂ ਜੇ ਗੱਲ ਕਰੀਏ ਕਈ ਲੀਡਰਸ ਦੀ, ਤਾਂ ਉਹਨਾਂ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਕਿ ਇੱਕ ਰੈਗੂਲਰ ਮੀਟਿੰਗ ਹੈਗੀ ਹੈ ਜਿਹੜੀ ਹੋਣੀ ਲਾਜ਼ਮੀ ਸੀ। ਹਰ ਮਹੀਨੇ ਕਹਿੰਦੇ ਕਿਰਤ ਕੀਤੀ ਜਾਂਦੀ ਹੈ ਔਰ ਹੁਣ ਵੀ ਹੋ ਰਹੀ ਹੈ, ਜਿਸ ਵਾਸਤੇ ਸੱਦਿਆ ਗਿਆ ਆ। ਇਹਦੇ ਵਿੱਚ ਕੋਈ ਐਡੀ ਵੱਡੀ ਗੱਲ ਨਹੀਂ ਦੱਸੀ ਜਾ ਰਹੀ ਲੀਡਰਸ ਦੇ ਵੱਲੋਂ। ਪਰ ਜਦੋਂ ਸਿਆਸੀ ਮਾਹਰਾਂ ਦੀ ਗੱਲ ਕਰੀਏ ਤਾਂ ਉਹ ਜ਼ਰੂਰ ਸਵਾਲ ਖੜ੍ਹੇ ਕਰਦੇ ਆ, ਕਿਉਂਕਿ ਹਾਲ ਹੀ ਦੇ ਵਿੱਚ ਅਜੇ ਕੋਈ ਬਹੁਤਾ ਸਮਾਂ ਨਹੀਂ ਹੋਇਆ aam admi party ਨੂੰ ਦਿੱਲੀ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ ਔਰ ਬੀਜੇਪੀ ਜਿੱਤੀ ਹੈ ਦਿੱਲੀ ਦੇ ਵਿੱਚ ਵਿਧਾਨ ਸਭਾ ਇਲੈਕਸ਼ਨਸ, ਔਰ ਉਹਦੇ ਦਰਮਿਆਨ ਇਹ ਸਾਰਾ ਹਸਲ ਵੇਖਣ ਨੂੰ ਮਿਲਿਆ ਔਰ ਉਸ ਤੋਂ ਬਾਅਦ ਹੁਣ ਇਹ ਵਿਸ਼ੇਸ਼ ਮੀਟਿੰਗ ਜਿਹਦੇ ਵਿੱਚ ਪੰਜਾਬ ਦੇ MLAs ਸ਼ਾਮਿਲ ਹੈਗੇ ਨੇ। ਹੁਣ ਇੱਥੇ ਆ ਕੇ ਸੀਨੀਅਰ ਪੱਤਰਕਾਰ ਇੱਕ ਤਰਕ ਕਰਦੇ ਆ, ਕਿਉਂਕਿ ਲੰਘੇ ਕੱਲ੍ਹ ਤੋਂ ਕਈ ਸਿਆਸੀ ਲੀਡਰ ਵੀ ਕਿਤੇ ਨਾ ਕਿਤੇ ਇਹਦੇ ਬਾਰੇ ਕਨਸੋਹਾਂ ਦਿੰਦੇ, ਗੱਲਾਂ ਕਰਦੇ, ਟਿੱਪਣੀਆਂ ਕਰਦੇ ਸੁਣਾਈ ਦੇ ਰਹੇ ਨੇ। ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜਿਹੜੇ ਲੀਡਰ ਆਪੋਜੀਸ਼ਨ ਹੈਗੇ ਨੇ ਪੰਜਾਬ ਦੇ, ਉਹਨਾਂ ਦਾ ਜ਼ਿਕਰ ਆਉਂਦਾ ਹੈ। ਕਹਿੰਦੇ ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ aam admi party ਦੇ ਕੁਝ 30 ਦੇ ਕਰੀਬ ਵਿਧਾਇਕ ਉਹਨਾਂ ਦੇ ਟੱਚ ਵਿੱਚ ਵੀ ਹੈਗੇ ਨੇ। ਹਾਲਾਂਕਿ ਇਹ ਸਿਆਸੀ ਬਿਆਨ ਹੋ ਸਕਦਾ ਹੈ, ਸਿਆਸੀ ਟਿੱਪਣੀ ਹੋ ਸਕਦੀ ਹੈ, ਇਹਦੇ ਵਿੱਚ ਸਿੱਧੇ ਅਸਿੱਧੇ ਤੌਰ ਦੇ ਉੱਤੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਸਿਆਸੀ ਪੱਧਰ ਦੇ ਉੱਤੇ ਟਿੱਕਾ ਟਿੱਪਣੀ ਚੱਲਦੀ ਰਹਿੰਦੀ ਹੈ ਔਰ ਖਾਸ ਤੌਰ ਦੇ ਉੱਤੇ ਜਦੋਂ ਸਰਕਾਰਾਂ ਬਦਲਣ ਦੀ ਗੱਲ ਹੋਵੇ, ਸਰਕਾਰਾਂ ਪਲਟਣ ਦੀ ਗੱਲ ਹੋਵੇ, ਸੱਤਾ ਪਲਟਣ ਦੀ ਗੱਲ ਹੋਵੇ, ਤੇ ਉਦੋਂ ਬਹੁਤ ਸਾਰੇ ਇਲਜ਼ਾਮ ਲੱਗਦੇ ਰਹੇ ਨੇ ਤੇ ਹੁਣ ਵੀ ਲੱਗਦੇ ਨੇ ਕਿ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। aam admi party ਦੇ ਵੀ ਕਈ ਵਿਧਾਇਕਾਂ ਨੇ ਇਲਜ਼ਾਮ ਲਾਏ ਸੀ, ਜਿਨ੍ਹਾਂ ਦੇ ਵਿੱਚ ਸ਼ੀਤਲ ਅੰਗੁਰਾਲ ਵੀ ਇੱਕ ਸਮੇਂ ਦੇ ਉੱਤੇ ਸ਼ਾਮਿਲ ਸੀ ਜਲੰਧਰ ਤੋਂ, ਔਰ ਉਹੀ ਹੁਣ ਖੈਰ ਬੀਜੇਪੀ 'ਚ ਸ਼ਾਮਿਲ ਹੋ ਚੁੱਕੇ ਨੇ। ਉਹਨਾਂ ਨੇ ਬੀਜੇਪੀ ਦੇ ਉੱਤੇ ਇਲਜ਼ਾਮ ਉਸ ਵੇਲੇ ਲਾਏ ਸੀ ਕਿ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਹੋਰ ਵੀ ਬੜੇ ਵਿਧਾਇਕ ਨੇ ਜਿਨ੍ਹਾਂ ਨੇ ਇਲਜ਼ਾਮ ਲਾਏ ਸੀ। aam admi party ਦੀ ਸੀਨੀਅਰ ਲੀਡਰਸ਼ਿਪ ਨੇ ਵੀ ਇਹ ਇਲਜ਼ਾਮ ਜਨਤਕ ਤੌਰ ਦੇ ਉੱਤੇ ਲਗਾਏ ਸੀ, ਨੈਸ਼ਨਲ ਲੈਵਲ ਤੇ ਲਾਏ ਸੀ ਕਿ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਦੂਜੇ ਪਾਸੇ ਜੇ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਰਦੇ ਆ ਕਿ 30 ਦੇ ਕਰੀਬ ਵਿਧਾਇਕ ਉਹਨਾਂ ਦੇ ਟੱਚ ਵਿੱਚ ਵੀ ਹੈਗੇ ਨੇ, ਹੁਣ ਸਿਆਸੀ ਪੱਧਰ ਦੇ ਉੱਤੇ ਜਿਹੜੇ ਪੋਲੀਟੀਕਲ ਪਰਸਨਲਸ ਹੁੰਦੇ ਉਹਨਾਂ ਦਾ ਇੱਕ ਦੂਸਰੇ ਦੇ ਨਾਲ ਲਿੰਕਸ ਹੁੰਦੇ ਆ। ਇਹਨਾਂ ਨੂੰ ਜਮਾਂ ਹੀ ਰਾਈਟ ਆਫ ਨਹੀਂ ਕੀਤਾ ਜਾਣਾ ਚਾਹੀਦਾ ਕਿ ਜੇ ਕੋਈ ਵਿਰੋਧੀ ਪਾਰਟੀ ਹੈ ਤਾਂ ਉਹਦੇ ਲੀਡਰ ਦੂਸਰਿਆਂ ਨਾਲ ਕੋਈ ਕਲਾਮ ਹੀ ਨਹੀਂ ਰੱਖਣਗੇ। ਪਰ ਇਸ ਦੇ ਬਾਵਜੂਦ ਜੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦੇ ਵਿੱਚ ਸੱਚਾਈ ਹੈ ਤੇ ਇਹ aam admi party ਵਾਸਤੇ ਇੱਕ ਝਟਕਾ ਹੋ ਸਕਦਾ। ਹੁਣ ਹੋ ਸਕਦਾ ਕਿ ਜਿਹੜੀ ਇਹ ਮੀਟਿੰਗ ਹੈ ਇਹ ਇਸੇ ਕਾਰਨ ਵਾਸਤੇ ਰੱਖੀ ਗਈ ਹੋਵੇ ਕਿ ਇੱਕ ਵਾਰੀ ਜਿਹੜੀ ਮੌਜੂਦਾ ਲੀਡਰਸ਼ਿਪ ਹੈਗੀ ਆ ਪੰਜਾਬ ਦੇ ਵਿੱਚ aam admi party ਦੀ, ਕਿਉਂਕਿ ਹਰਿਆਣਾ aam admi party ਗਵਾਈ ਬੈਠੀ ਹੈ, ਦਿੱਲੀ ਵੀ ਗਵਾ ਚੁੱਕੀ ਹੈ ਆਲਮੋਸਟ, ਔਰ ਪੰਜਾਬ ਜਿਹੜਾ ਹੁਣ ਉਹ ਰਹਿ ਗਿਆ ਹੱਥ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਹੈ, 3 ਸਾਲ ਹੋਣ ਨੂੰ ਹੈ ਸਰਕਾਰ ਦੇ ਔਰ 2 ਸਾਲ ਰਹਿੰਦੇ ਹੈ। ਤੇ ਇਸ ਸਥਿਤੀ ਦੇ ਵਿੱਚ ਕਿਤੇ ਨਾ ਕਿਤੇ ਰੀਅਲਾਈਜੇਸ਼ਨ ਕਰਨ ਦੀ ਬਹੁਤ ਜ਼ਰੂਰਤ ਹੈਗੀ ਹੈ aam admi party ਨੂੰ, ਜਾਂ ਜ਼ਰੂਰਤ ਮਹਿਸੂਸ ਹੋ ਰਹੀ ਹੋਵੇਗੀ ਕਿ ਆਪਣੀ ਜਿਹੜੀ ਮੌਜੂਦਾ ਲੀਡਰਸ਼ਿਪ ਹੈਗੀ ਘੱਟੋ ਘੱਟ ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਜਾਵੇ ਜਾਂ ਉਹਨਾਂ ਦਾ ਕੌਨਫੀਡੈਂਸ ਹੋਰ ਵਧਾਇਆ ਜਾਵੇ, ਕਿਉਂਕਿ 2027 ਦੀਆਂ ਚੋਣਾਂ ਵੀ ਸਿਰ ਤੇ ਖੜੀਆਂ ਨੇ। ਜਿਵੇਂ ਕਿ ਕਿਹਾ ਕਿ ਤੀਜਾ ਸਾਲ ਹੋਣ ਨੂੰ ਹੈ ਤੇ ਉਸ ਤੋਂ ਬਾਅਦ 2 ਸਾਲ ਰਹਿ ਜਾਣਗੇ। 2 ਸਾਲਾਂ ਦੇ ਵਿੱਚ ਲੋਕਾਂ ਨੂੰ ਦੁਬਾਰਾ ਆਪਣੇ ਵੱਲ ਨੂੰ ਓਨੇ ਹੀ ਕੰਕਰੀਟਨੈਸ ਦੇ ਨਾਲ ਲਿਆਉਣਾ ਹੋਵੇਗਾ, ਕਿਉਂਕਿ ਦੋ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਟੀਚਾ ਰੱਖਿਆ ਸੀ, ਉਸ ਟੀਚੇ ਨੂੰ ਅਚੀਵ ਸ਼ਾਇਦ ਆਮ ਆਦਮੀ ਪਾਰਟੀ ਉਸ ਪੈਮਾਨੇ ਉੱਤੇ ਨਹੀਂ ਕਰ ਸਕੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਜਿਸ ਵਾਸਤੇ ਹੁਣ ਇਹਨਾਂ 2 ਸਾਲਾਂ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਆਪਣਾ ਤਰਕ ਹੈਗਾ, ਲੋਕਾਂ ਦੇ ਨਾਲ ਆਪਣਾ ਜਿਹੜਾ ਕਨੈਕਸ਼ਨ ਹੈਗਾ, ਉਹ ਆਮ ਆਦਮੀ ਪਾਰਟੀ ਨੂੰ ਜ਼ਾਹਿਰ ਤੌਰ ਦੇ ਉੱਤੇ ਬਣਾਉਣਾ ਪਵੇਗਾ, ਜਿਸ ਵਾਸਤੇ ਹੋ ਸਕਦਾ ਕਿ ਮੀਟਿੰਗ ਰੱਖੀ ਗਈ ਹੋਵੇ। ਬਾਕੀ ਪ੍ਰਤਾਪ ਸਿੰਘ ਬਾਜਵਾ ਦੀਆਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਗੱਲਾਂ ਕਿੰਨੇ ਕੁ ਪਾਣੀ 'ਚ ਨੇ, ਉਹ ਆਉਂਦੇ ਸਮੇਂ ਵਿੱਚ ਉਹ ਵੀ ਕਲੀਅਰ ਹੋਈ ਜਾਵੇਗਾ। ਕੋਈ ਚੀਜ਼ ਸਿਆਸਤ ਤੋਂ ਲੁਕੀ ਨਹੀਂ ਰਹਿੰਦੀ ਜਾਂ ਜਨਤਾ ਤੋਂ ਲੁਕੀ ਨਹੀਂ ਰਹਿੰਦੀ ਸਿਆਸਤ ਦੇ ਵਿੱਚ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।